ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜ਼ਰੂਰੀ ਬੇਨਤੀ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖਣਾ ਜੀ, ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰੋ। ਤੇ ਬੇਨਤੀ ਇਹ ਹੈ ਜੀ, 23 ਅਕਤੂਬਰ ਦਿਨ ਵੀਰਵਾਰ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਮਹਾਰਾਜ ਦੇ ਗੁਰਗੱਦਾ ਗੱਦੀ ਦਿਵਸ ਦੇ ਮੌਕੇ ਤੇ ਮਾਲਟਨ, ਸ੍ਰੀ ਗੁਰੂ ਸਿੰਘ ਸਭਾ ਮਾਲਟਨ ਕੈਨੇਡਾ ਦੀ ਸੰਗਤ ਵੱਲੋਂ ਚੌਪਈ ਸਾਹਿਬ ਦੇ 1.25 ਲੱਖ ਪਾਠ ਤੇ 36 ਲੱਖ ਮੂਲ ਮੰਤਰ ਦੇ ਜਿਹੜੇ ਪਾਠ ਹਨ, ਆਰੰਭੇ ਗਏ ਹਨ। ਸੰਗਤ ਵੱਲੋਂ ਸਾਰੀ ਸੰਗਤ ਦੇ ਸਹਿਯੋਗ ਨਾਲ ਉਹ ਪਾਠ ਕੀਤੇ ਜਾਂਦੇ ਹਨ। ਤੇ 23 ਅਕਤੂਬਰ ਅੰਮ੍ਰਿਤ ਵੇਲੇ 5:15 ਵਜੇ ਅਰਦਾਸ ਹੁੰਦੀ ਹੈ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ, ਤੇ ਇਸੇ ਤਰ੍ਹਾਂ ਇਹ ਪਾਠ ਕੀਤੇ ਜਾਂਦੇ ਹਨ। ਆਪ ਸਾਰੇ ਸੰਗਤ ਜੇ ਸਹਿਯੋਗ ਪਾਉਣਾ ਚਾਹੁੰਦੀ ਹੈ, ਵੱਧ ਤੋਂ ਵੱਧ ਪਾਠ ਕਰੋ। ਤੋ ਮੈਂ ਸਭ ਤੋਂ ਅੱਗੇ ਜਿਹੜਾ ਉਹ ਸ਼ੁਰੂਆਤ ਵਿੱਚ ਵੀਡੀਓ ਦੇ ਪੋਸਟਰ ਸ਼ੇਅਰ ਕਰਾਂਗਾ ਤੇ ਲਾਸਟ ਵਿੱਚ ਵੀ ਪੋਸਟਰ ਸ਼ੇਅਰ ਕਰਾਂਗਾ। ਥੱਲੇ ਦਿੱਤੇ ਹੋਏ ਨੰਬਰ ਦੇ ਉੱਪਰ ਆਪਣੇ ਪਾਠ ਕਰਕੇ ਉੱਥੇ ਲਿਖਵਾ ਸਕਦੇ ਹੋ ਸਾਰੇ ਸਾਧ ਸੰਗਤ ਜੀ। WhatsApp ਕਰਕੇ ਉਹਨਾਂ ਨੂੰ WhatsApp message ਕਰ ਦਿਓ ਕਿ ਇੰਨੇ ਮੂਲ ਮੰਤਰ ਕੀਤੇ ਹਨ, ਇੰਨੇ ਚੌਪਈ ਸਾਹਿਬ ਦੇ ਪਾਠ ਕੀਤੇ ਹਨ। ਅੱਗੇ ਸਮਾਂ ਭਿਆਨਕ ਹੈ, ਸਾਰਿਆਂ ਨੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਰਿਆਂ ਨੇ ਵੱਧ ਤੋਂ ਵੱਧ ਬਾਣੀ ਪੜ੍ਹੋ ਅਤੇ ਲਾਹੇ ਲਓ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।